ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਵਾ ਦੂਜਾ ਦਿਨ ਕੈਂਪ ਦਾ, ਤੇ ਅੱਜ ਤੁਹਾਨੂੰ ਦਿਖਾਉਣੇ ਅੱਗੇ ਕੋਚ ਸਾਹਿਬ ਲਵਾਉਣਗੇ ਤਾਂ ਹਲਕੀ ਹਲਕੀ, ਇਹ ਅੱਗੇ ਜਾ ਕੇ ਹਾਰਡ ਹੁੰਦਾ ਜਾਣਾ ਵਰਕਆਊਟ। ਸਹੀ ਹੈ ਜੀ, ਚਲੋ ਮਿਲਦੇ ਤੁਹਾਨੂੰ ਅੱਗੇ ਵੀਡੀਓ 'ਚ। ਲਓ ਵੀ ਮਿੱਤਰੋ, ਦਿਨ ਦੂਜੇ ਦੀ ਸ਼ੁਰੂਆਤ ਪਹਿਲੇ ਸੈੱਟ ਤੋਂ।
ਦੂਜਾ ਗਰੁੱਪ ਆ ਉਦੋਂ ਜਾਣਾ ਜਦੋਂ ਆ ਗਏ ਰਾਈਡਾਂ ਤੋਂ।
ਕੋਚ ਸਾਹਿਬ ਕੀ ਹਾਲ ਹੈ ਜੀ?
ਹਾਂਜੀ ਠੀਕ ਹੈ ਜੀ।
ਠੀਕ ਠਾਕ ਜੀ, ਕਰਤੀ ਸ਼ੁਰੂਆਤ?
ਹਾਂਜੀ ਹਾਂਜੀ, ਮੈਂ ਕਿਹਾ ਕਰਤੀ ਜੀ।
ਚਲੋ ਵਧੀਆ, ਰੱਖੋ ਖਿੱਚ ਕੇ ਕੰਮ।
ਲੱਕ ਨੀ ਵਾ। ਚੱਲ ਚੱਲ ਲਾਲੀ, ਬੈਠ ਜਾ ਕਰ, ਭੁੱਲ ਗਿਆ।
ਚਲੋ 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 ਚਲੋ, ਵੈਰੀ ਗੁੱਡ, ਸ਼ਾਬਾਸ਼।
ਕਰਿਆ ਕਰ ਓਏ ਥੱਲੇ ਡਾਂਡਾ ਚ ਮੋਢਾ। ਚੱਲ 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 ਤੇ
ਚਲੋ ਚਲੋ ਚੱਲ, ਵੈਰੀ ਗੁੱਡ ਵੈਰੀ ਗੁੱਡ।
ਲਾਲੀ ਲੱਕ ਨੀਵਾਂ ਰੱਖ, ਹੰਬਦਾ ਫਿਰਦਾ।
ਉਹ ਸਭ ਮੋਢੇ ਨਹੀਂ ਸੈੱਟ ਆ।
ਚੱਲ ਐ ਹੋ ਜਾ, ਮੋਢਿਆਂ ਤੇ ਚੱਲ ਬਾਹਰ
ਲੈ ਵੀ ਮਿੱਤਰੋ, ਦੂਜੇ ਸੈੱਟ ਵਾਲੇ ਆ ਗਏ ਜੋਤਾ ਜੱਟ। ਚੱਲ ਚੱਲ ਚੱਲ, ਬੁਗਲਾ ਤਾਂ ਪਛਾਣ ਹੀ ਨਹੀਂ ਹੁੰਦਾ। ਚਲੋ ਚਲੋ ਚਲੋ, ਸ਼ਾਬਾਸ਼, ਵੈਰੀ ਗੁੱਡ। ਉਦਾਂ ਉਦਾਂ ਇਦਾਂ ਬੁਗਲਾ ਤਾਂ ਭਾਈ ਪਛਾਣ ਨਹੀਂ ਹੁੰਦਾ,
ਆ ਬਗਲਾ ਫਿਰ ਹੀਰੋ ਬਣ ਗਿਆ।
ਹੀਰੋ ਬਣ ਗਿਆ ਨਾ।
ਹਾਂ
ਕੀ ਗੱਲ ਆ ਜੋਤਿਆ?
ਕਿੱਦਾਂ ਹੁੰਦੇ ਤੇਰੇ ਫਿਰ? ਚੱਲ
ਚੱਲ ਖਾਂ,
ਚੱਲ ਚੱਲ।
ਕੁਰਕੁਰੇ ਖਾਦੇ ਵੇਖੀ ਪਤਾ ਲੱਗਦਾ ਅੱਜ।
ਹਾਂ ਤਾਈਆਂ ਮੈਂ ਹੋਰ ਤਰ੍ਹਾਂ ਕੁਰਕੁਰੇ ਵਰਗਾ ਹੋਇਆ ਹੋਇਆ।
ਵਾਹ, ਬੂਥੀਆਂ ਕਿੱਦਾਂ ਭੂਰਾ ਭੂਰਾ ਹੀ ਹੋ ਗਈਆਂ ਇਹਨਾਂ ਦੀਆਂ।
ਇੱਕ ਅੱਧਾ ਲਾ ਲਿਆ ਕਰ ਵਿੱਚ। ਚਲੋ ਚਲੋ ਚਲੋ, ਲੱਕ ਨੀਵਾਂ ਰੱਖ,
ਭਾਜੀ ਦੇ ਨਿਆਣੇ ਲਿੱਸੇ ਇੱਕ ਹੋ ਗਏ ਆ।
ਲੱਕ ਨੀਵਾਂ ਰੱਖ, ਲੱਕ ਨੀਵਾਂ ਰੱਖ ਓਏ, ਲੱਕ ਨੀਵਾਂ ਰੱਖਣਾ, ਲੱਕ ਨੀਵਾਂ ਰੱਖੋ, ਲੱਕ ਲੱਕ ਤੇ ਨੀਵਾਂ ਰੱਖ।
ਲੱਕ ਨੀਵਾਂ, ਲੱਕ ਨੀਵਾਂ, ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਲੋ ਵੀ ਸੈੱਟ ਹੋ ਗਿਆ ਦੂਜਾ ਸਟਾਰਟ ਆਪਣਾ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਹਾਏ ਨਹੀਂ, ਚਲੋ Very good.
ਉੱਠਦਾ ਕਾਹਤੋਂ ਓਏ? ਬਾਹਰ ਤੁਰ ਗਿਆ, ਭੁੱਲ ਗਿਆ ਹੈ ਓਏ, ਭੁੱਲ ਗਿਆ। ਉਹ ਗਿਆ ਨਹੀਂ ਭੁੱਲਦਾ, ਭੁੱਲ ਗਿਆ। ਚੱਲ ਚੱਲ ਤੁਰ ਤੁਰ ਚੱਲ, ਆ ਦੇਖ ਲੈ।
ਭਾਜੀ ਹਾਏ ਹਾਏ ਕਰਾਈ ਜਾਂਦਾ ਬੰਦਿਆਂ ਦੀ।
ਬਾਂਹ ਤੁਰਿਆ ਤੂੰ, ਬਾਂਹ ਤੇ ਤੁਰ ਜਾ। ਹਾਂ ਹਾਂ ਸਹੀ ਹੈ, ਬਾਂਹ ਤੇ ਤੁਰਿਆ ਜਾ, ਗਾਂਹ ਨੂੰ ਤੁਰਿਆ ਜਾ, ਹੋਰ ਗੋਡਾ ਲੈ ਜਾ, ਹੋਰ ਗੋਡਾ ਘੁਮਾ ਕੇ ਜਾ ਲੱਤ। ਉਹ ਦੇਖ ਲੱਤ ਘੁਮਾ ਕੇ, ਹਾਂ ਲੱਤ ਨੂੰ ਮਾੜਾ, ਹਾਂ ਚੱਲ ਤੁਰਿਆ ਜਾ, ਧੌਣ ਘੁਮਾ ਕੇ, ਥੱਲੇ ਡੰਡ ਮਾਰ ਦਿਆ ਕਰ ਨਾ। ਹਾਂ ਬਾਹਾਂ ਮੋੜਿਆ ਕਰ, ਡੰਡ ਕਿੱਦਾਂ ਉਹਦਾ। ਹਾਂ
ਚਲੋ ਚਲੋ ਚੱਲ, ਕੋਈ ਨਾ ਕੋਈ ਨਾ ਕੋਈ ਨਾ, ਚਲੋ ਚਲੋ, ਅਗਲੀ ਵਾਰ ਹੋ ਜਾਊਗਾ। ਤੂੰ ਲਾ ਲੈਂਦੇ ਹੁਣ ਉਹਨਾਂ ਨੂੰ ਜਿੱਧਰ ਨੂੰ ਕੀਤਾ ਮੂੰਹ।
ਪੈਸਿਆਂ ਵਾਲੇ ਪਹਿਲੇ ਸਟਾਈ।
ਸਾਰੇ ਹਟਾ ਦੇਣੇ ਇਹਨਾਂ ਨੇ। ਚੱਲ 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 ਚੱਲ, ਸ਼ਾਬਾਸ਼, ਵੈਰੀ ਗੁੱਡ।
ਹੁਣ ਉਹਨਾਂ ਦਾ ਸਾਲਾ ਲੱਤ
ਕਹਿੰਦੇ ਗੋਡਾ ਬਾਹਰ ਨੂੰ ਰੱਖ।
ਹੈਂ, ਮਕਾਤੇ ਆ, ਗ੍ਰਾਂਟ ਦਵਾ ਦਈਏ। ਚੰਗੀ ਤਰ੍ਹਾਂ ਚੰਗੀ ਤਰ੍ਹਾਂ।
ਜੁੱਤੇ ਗਾਂਹ ਨੂੰ ਤੁਰ, ਡੰਡ ਮਾਰ, ਏਦਾਂ ਨੀ ਬਾਹਾਂ ਚੁੱਕਣੀਆਂ। ਚੱਲ ਆ ਦੇਖ।
ਡੰਡ ਮਾਰ ਡੰਡ। ਚੱਲ ਚੱਲ ਚੱਲ। ਐ ਜੇ ਇਦਾਂ ਹੀ ਨਿਕਲਨੇ ਕੁਰਕੁਰੇ ਪੁੱਤ। ਓਏ ਹਾਂ, ਵੱਡੇ ਕੁਰਕੁਰੇ ਮਗਰ।
ਹਾਂ ਕਿਉਂ?
ਪੈਰ ਬੜਾ ਘੁੰਮਣ ਡਿਆ।
ਚੱਲ ਜਾ ਪਰੇ ਹੋ।
ਚੱਲ ਉੱਠ ਜਾ।
ਲੱਕ ਤੇ ਹੱਥ, ਲੱਕ ਰੱਖ।
ਚੱਲ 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 ਚੱਲ। ਲੱਕ ਟੁੰਨੂ ਟੁੰਨੂ ਹੋਣ ਲੱਗ ਪਿਆ ਈ। ਚਲੋ ਹਾਂ, left right left right straight. ਚਲੋ
ਸਿੱਧਾ ਵੀ ਆ। ਬੱਲੂ ਨੇ ਬਾਅਦ ਕਰ ਮੈਂ ਢਾ ਲਿਆ।
ਜੋਤੇ ਓਏ, ਖੁਣ ਨਹੀਂ ਕਰਾਉਂਦਾ ਨਾ ਤਸੱਲੀ ਭਾਜੀ। ਇੱਧਰ ਗੱਲ ਸੁਣ, ਕੈਮਰੇ ਦੇ ਆ ਕੇ ਕਹਿ ਮੜਿਆ, ਭੱਜ ਨਾ ਉਧਰ ਨੂੰ। ਹੈਂ ਓਏ, ਦੱਸ ਕਰਾਉਂਦਾ ਕਿ ਨਹੀਂ ਤਸੱਲੀ?
ਹੁੰਦੇ ਆ।
ਕਹਿੰਦੇ ਪੱਟ ਫੁੱਲ ਗਏ ਅੱਜ।
ਆ।
ਲਾਉਂਦਾ ਕਿੱਦਾਂ ਨਹੀਂ, ਇਹ ਕੜੱਲਾਂ ਵੇਖੀ ਕਿੱਦਾਂ ਪੈਂਦੀਆਂ ਸਵੇਰ ਨੂੰ। ਵੇਖੀ ਕਹਿੰਦੇ ਤੇ ਪੱਟਾਂ ਨੂੰ ਮਾਲਸ਼ ਕਿੱਦਾਂ ਕਰਾਈ
ਭਾਈ ਲੱਗਾ ਮਾਰ।
ਜੋਤੇ ਨੇ। ਮੈਚ ਥੋੜੇ ਜਿਤਾਏ ਆ ਸਕੂਲ ਵਾਲਿਆਂ ਨੂੰ। ਹੈਂ ਹੈਂ ਭਾਜੀ, ਮੈਂ ਕਿਹਾ ਜੋਤਾ ਕੱਲਾ ਹੀ ਮੈਚ ਜਿਤਾਉਂਦਾ ਰਿਹਾ ਨਾ ਸਕੂਲ ਵਾਲਿਆਂ ਨੂੰ।
ਆਹੋ ਮੈਂ ਦੇਖੀਆਂ ਵੀਡੀਓ, ਡੈਡੀ ਇਹਦਾ ਪਾਉਂਦਾ ਰਿਹਾ।
ਕੱਲੇ ਨੇ ਸਿੱਕਰੀ। ਆਹੋ,
ਮੈਂ ਦੋ ਮੈਚ ਲਵਾਏ
ਮਾਸਟਰ ਰੇਡਾਂ ਵੀ ਪਾ ਨੈਸ਼ਨਲ ਚ, ਜੱਫੇ ਵੀ ਇਹਦੇ।
ਨਾ। ਹਾਂ, ਢੰਡੋਵਾਲ ਵੱਲੋਂ ਖਿਡਾਇਆ ਵੀ ਇਹਨੂੰ ਦੋ ਤਿੰਨ ਮੈਚ।
ਹੂੰ ਮੈਂ ਵਧੀਆ ਬਣਨ ਵਾਲਾ ਵਾ ਇਹ, ਮਿਹਨਤ ਲਾਉਣ ਵਾਲਾ ਬੰਦਾ।
ਸੋਹਣੀਆਂ ਉਹ ਵੀ ਇਹ ਦੋਵੇਂ ਭਰਾ ਪੈਂਤੀ ਵਾਲੇ, ਉਹ ਮੁੰਡੇ ਵਾਵਾ ਵਾ।
ਆ ਵੀ ਮੁੰਡਾ ਗਿਆਨੀ ਆ ਗਿੱਦੜ ਪਿੰਡੀ ਵਾਲਾ, ਵਧੀਆ ਖੇਡੇ ਨੈਸ਼ਨਲ 'ਚ।
ਹਾਂ
ਜਿਹੜੇ ਇੱਥੇ ਮਿਹਨਤ ਲਾਉਂਦੇ ਰਹੇ, ਉਹ ਵਧੀਆ ਹੀ ਖੇਡੇ ਆ।
ਹਾਂ, ਜਿੱਤਿਆ ਕੀ ਕਿਸ ਤਰ੍ਹਾਂ ਦੀ ਘਾਟ ਤਾਂ ਨੂੰ ਉੱਠਿਆ ਕਰੋ।
ਭਾਜੀ ਕਹਿੰਦਾ ਜ਼ੋਰ, ਭਾਜੀ ਕਹਿੰਦਾ ਜ਼ੋਰ ਹੀ ਨਹੀਂ ਕਰਾਉਣ ਦਿਆ ਅੱਜ। ਐਦਾਂ ਕਿਹਾ ਵਾ ਇਹਨੇ, ਕਿਹਾ ਵਾ ਇਹਨੇ ਬੰਦੇ ਨੂੰ, ਕਹਿੰਦਾ ਇੰਨੀ ਤੇ ਕਹਿੰਦਾ ਮਿਹਨਤ ਮੈਂ ਉਦਾਂ ਹੀ, ਜਿੰਨੀ ਕੁ ਕਹਿੰਦਾ ਭਾਜੀ ਲਵਾਈ ਜਾਂਦਾ, ਇੰਨੀ ਕੁ ਤਾਂ ਮੈਂ ਉਦਾਂ ਹੀ ਲਾ ਜਾਂਦਾ।
ਵੀਡੀਓ ਦੇ ਲਓ,
ਜ਼ੋਰ ਹੀ ਨਹੀਂ ਹੁੰਦਾ ਭਾਜੀ, ਵੇਖ ਲੈ ਲੈ
ਵੀਡੀਓ ਦੇ ਲਓ।
ਵੀਡੀਓ ਮੈਂ ਇਦਾਂ ਕਿੱਦਾਂ ਵਿਖਾਊਂਗਾ?
ਲੈ ਹੁਣ ਦਿਖਾਉ
ਲਾਈਵ ਨਾ ਪਊਗਾ ਜਦੋਂ ਬਲੌਗ ਪਾਊਗਾ।
ਨਾ, ਮੈਂ ਆਪਦੀ ਵੇਖੂੰਗਾ ਵੀਡੀਓ ਨਾ, ਮੈਂ ਕੱਟ ਦੇਣੀ ਉੱਥੋਂ।
ਜੋਤੇ ਦੀ ਵੀਡੀਓ ਕੱਢ ਦੇ।
ਜੇ ਉੱਤੇ ਵੀਡੀਓ ਕੱਟ ਦੇਣੀ ਹੈ।
ਚੱਲ ਉਹ ਤਾਂ ਪਹਿਲੇ ਵਾਲੇ ਆ।
ਪਹਿਲੇ ਵਾਲੇ ਹਜੇ।
ਤਾਂ ਨੂੰ ਉੱਠਿਆ ਕਰੋ, ਤਾਂ ਨੂੰ।
ਚਲੋ ਚਲੋ ਚਲੋ। ਆ ਜੋਤਾ ਤਾਂ ਮਰਿਆ ਹੀ ਪਿਆ, ਸੱਪ ਹੀ ਬਣ ਗਿਆ ਜੋਤਾ ਹੁਣ। ਮਸਲ ਕੱਢ ਦੇਣੇ ਆਪਾਂ ਦੇ ਨਾਲ ਜੀ ਇਹਨਾਂ ਦੇ ਫੇ।
ਨਾ ਵਧੀਆ, ਠੀਕ ਹੈ, ਤੁਸੀਂ ਸੁਣਾਓ?
ਚਲੋ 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 ਚਲੋ।
ਚਲ ਓਏ, ਗੱਲਾਂ ਨੂੰ ਲੱਗਾ ਬਾੜੇ ਤੀਹ ਤੀਹ ਘੱਟੋ ਘੱਟ।
ਘੱਟੋ ਘੱਟ ਤੀਹ ਛਪਾਟੇ ਆ, ਘੱਟੋ ਘੱਟ।
ਚੱਲ ਤਾਂ ਨੂੰ ਨਹੀਂ ਉੱਠਣਾ ਪੈਰਾਂ ਤੇ ਇੱਥੇ ਜੰਪ ਲੈ, ਭੁੱਲ ਗਿਆ।
ਹੁਣ ਭੁੱਲ ਜੋ।
ਚਲੋ ਚਲੋ, ਬਾਹਰੋਂ ਫੋਨ ਆਇਆ ਵਾ ਨੀਲੇ ਦਾ।
ਕਰੋ ਕਰੋ ਕਰੋ। ਚੱਲ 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 ਚੱਲ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਾਈਦੇ ਖਾਈਦੇ ਕੰਮ ਨੂੰ, ਸ਼ਾਬਾਸ਼। ਕਹਿੰਦੇ ਲੱਗਦੇ ਛਪਾਟੇ। ਉਹ ਬੱਲੇ ਜੋਤੇ, ਬੱਲੇ ਜੋਤੇ, ਬੱਲੇ। ਚਲੋ ਚਲੋ, ਸ਼ਾਬਾਸ਼ ਸ਼ਾਬਾਸ਼, ਵੈਰੀ ਗੁੱਡ ਵੈਰੀ ਗੁੱਡ। ਕਿੱਦਾਂ? ਚੱਲ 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 ਚੱਲ, ਐ ਐ ਐ, ਵੱਡੇ ਕੁਰਕਰੇ, ਵੱਡੇ ਕੁਰਕਰੇ, ਚੱਲ ਚੱਲ ਚੱਲ। ਠੀਕ ਆ ਠੀਕ ਆ ਭਰਾ। ਕਹਿੰਦੇ ਲੱਗਦੇ ਛਪਾਟੇ, ਜੋਤਾ ਬਹਿ ਗਿਆ ਕੁੜੇ, ਜੋਤੇ ਉੱਤੇ ਕੈਮਰਾ ਕਰਦੇ ਕੁੜੇ। ਚੱਲ ਵੀ ਜੋਤਿਆ, ਲਾ ਦੇ ਡੰਡ, ਮੁੰਡਾ ਮਾਰਦਾ ਛਪਾਟੇ। ਚੱਲ ਚੱਲ ਗੱਭਰੂ।
ਚਲੋ ਚੱਲ ਚੱਲ ਚੱਲ, ਸ਼ਾਬਾਸ਼ ਜੋਤੇ, ਸ਼ਾਬਾਸ਼। ਚਲੇ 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 ਚਲੇ, ਤੈਨੂੰ ਘੜੀ ਚੱਲ।
ਚਲੋ ਚਲੋ।
ਅੱਜ ਭਾਜੀ ਫੋਨ ਦੀ ਫਲੈਸ਼ ਨਾਲ ਸਾਰਨਾ ਪੈਣਾ।
ਹਾਂਜੀ।
ਕੋਈ ਨਾ, ਕਰਦੇ ਮਸਲਾ ਹੱਲ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਲੱਤ ਘੁਮਾ ਕੇ ਵਿੱਚ ਦੀ।
ਚਲੋ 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 ਚਲੋ, ਵੈਰੀ ਗੁੱਡ, ਵੈਰੀ ਗੁੱਡ।
ਇਕੱਠੇ ਹੋ ਜਾ ਕਰੋ ਇਕੱਠੇ। ਚਲੋ ਚਲੋ ਚਲੋ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਇਹ ਕਿਉਂ ਬਹਿ ਗਏ ਕਰਨ? ਲਾ ਲਾ ਬਾ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼।
ਕੀ ਹੋਇਆ?
ਜੋਤੇ ਕੀ ਹੋਇਆ ਕਾਕੇ? ਜੋਤੇ ਜੋਤੇ ਜੋਤੇ। ਚਲੋ ਚਲੋ ਚਲੋ, ਸ਼ਾਬਾਸ਼ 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 ਸ਼ਾਬਾਸ਼, ਵੈਰੀ ਗੁੱਡ।
ਡਾਕਟਰ ਵੀ ਗਾੜੀ ਹੋਇਆ ਕਰ ਤੂੰ ਇਹਨਾਂ ਤੋਂ ਜਾਂ ਪਹਿਲੇ ਚ ਹੀ ਹੋ ਜਾ।
ਆਇਆ ਇਹਦਾ ਵੱਡੇ ਕੁਰਕੁਰੇ।
ਲੱਤ ਘੁਮਾ ਕੇ ਪੂਰੀ।
ਸ਼ਾਬਾਸ਼ ਸ਼ਾਬਾਸ਼।
ਵਿੱਚ ਦੀ ਵਿੱਚ ਦੀ ਤਾਂ ਨਾ ਮਾਰਿਆ ਕਰੋ ਅੱਡੇ।
ਚਲੋ ਚਲੋ ਚਲੋ,
ਪੂਰਾ ਤਾਂ ਨੂੰ ਲੱਤਾਂ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਚਲੋ ਚਲੋ ਚਲੋ।
ਵੀ ਜੰਪ ਮਾਰ ਕੇ ਜਾਣਾ ਭਾਈ?
ਨਹੀਂ ਨਹੀਂ, ਉੱਥੇ ਖੜ ਕੇ ਜੰਪ ਲਾਉਣੇ ਜਿੱਦਾਂ ਉਹ ਲਾਉਂਦੇ।
ਹੋ ਭਾਈ, ਜੰਪ ਮਾਰ ਕੇ।
ਚੱਲ ਚੱਲ, ਲਾ ਲਾ ਲਾ। ਦੋ।
ਦੋ ਥੋੜੇ ਹੋਏ।
ਚੱਲ ਦੋ ਦੋ, ਚੱਲ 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 ਚੱਲ, ਲਾ ਕਾਲੀ ਕਾਲੀ, ਲਾ ਕਾਲੀ ਕਾਲੀ। ਹਾਂ, ਸ਼ਾਬਾਸ਼ ਸ਼ਾਬਾਸ਼। ਚੱਲ ਚੱਲ ਚੱਲ, ਤੇਰੇ ਤੇ ਹੀ ਆ ਪੁੱਤ ਕੈਮਰਾ ਅੱਜ।
ਇੱਕ ਰੈਪ।
ਚੱਲ ਸ਼ਾਬਾਸ਼, ਵੈਰੀ ਗੁੱਡ। ਚੱਲ ਚੱਲ ਚੱਲ।
ਭਾਈ, ਦਸ ਤਾਂ ਜ਼ਿਆਦਾ ਲਾਏ।
ਚੱਲ ਆ, ਦਸ ਗਿਣਦੇ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਭਾਜੀ ਦੀ ਨਿਗਾਹ ਤੇ ਹੀ ਅੱਜ।
ਜੋਤਾ ਵੀ ਹੱਬ ਗਿਆ।
ਜੂਤਾ ਹੰਭ ਗਿਆ।
ਹੱਬਦਾ ਨਹੀਂ ਹੁੰਦਾ ਏ। ਚੱਲ ਜਾ।